ਬਿਠਾਉਂਦਾ ਵੀਹ ਜਣੇ ਆਏ ਦੀ।
ਇਹਨੂੰ ਕੱਢ ਦਿੰਦਾ, ਮੈਂ ਕਹਿੰਦਾ ਹੁਣ ਵੀ ਕੱਢੋ ਬਾਹਰ, ਕੱਢੋ ਬਾਹਰ ਇਹਨੂੰ। ਲਿਆਓ ਚੱਕ ਕੇ, ਲਿਆਓ ਚੱਕ ਕੇ ਲਿਆਓ। ਗਰੀਬ ਦੀ ਧੀ ਮਾਰੀਆਂ ਨੇ।
ਚਲੋ ਕੋਈ ਨਹੀਂ, ਕੋਈ ਥੱਲੇ ਐਂਬੂਲੈਂਸ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕਲਪਨਾ ਕਰੋ। ਚਲੋ ਆ ਜਾਓ, ਆ ਜਾਓ, ਚਲੋ ਆ ਜਾਓ।
ਧੱਕਾ ਇਹ ਨਹੀਂ।
ਕੋਈ ਨਹੀਂ, ਜੇ ਮਾਰ ਕੇ ਭੇਜੋ, ਉਹੀ ਵੀ ਕਾਰਵਾਈ ਕਰ ਦਾਂਗੇ ਆਪਾਂ।
ਕੱਢ ਕੇ ਲੈ ਗਏ।
ਉਹੋ ਜੀ ਕਾਰਵਾਈ ਕਰ ਦਾਂਗੇ, ਸਾਰਾ ਕੁਝ ਡਾਕਟਰ ਸਾਹਿਬ ਦਾ ਕਰ ਦੇਣਾ, ਪੋਸਟਮਾਰਟਮ ਸਭ ਕੁਝ ਆ ਜਾਊ। ਚਲੋ ਆ ਜਾਓ, ਆ ਜਾਓ ਛੋਟੇ ਵੀ ਆ ਜਾਓ। ਅਸੀਂ ਨਾ
ਸਾਡੇ ਸਰਦਾਰ ਦਾ ਕਮਾਲ।
ਮਾਤਾ ਜੀ, ਕੀ ਹੋਇਆ ਸੀ? ਕੀ ਹੋਇਆ? ਮਾਤਾ, ਕਿੱਦੀ ਅਹ, ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ?
ਅਜੇ ਪੰਜਵਾਂ ਮਹੀਨਾ ਲੱਗਿਆ।
ਅੱਛਾ।
ਜੇ ਇਹਨਾਂ ਦਾ ਇੱਕ ਵਾਰੀ ਜਾਇਆ, ਮੁੜ ਕੇ ਭੇਜਿਓ ਨਹੀਂ, ਭੇਜਿਓ ਨਹੀਂ, ਨਾ ਫੋਨ ਕਰਦੀ ਤੇ ਕੋਲੇ ਰਹਿੰਦੇ ਤੇ ਕੋਲੇ ਰਹਿੰਦੇ ਤੇ
ਖੱਲੜਾ ਲੋਗੋ ਵਿੱਚ ਕਰ ਰਿਹਾ।
ਇੱਕ ਦਿਨ ਕਦੇ ਰਾਤ ਨਹੀਂ ਸੀ। ਕੱਲ ਮੈਂ ਨਾ ਪਟਿਆਲੇ ਵਗ ਗਿਆ, ਮੇਰੇ ਕੋਲੇ ਹੀ ਰਿਹਾ ਵੀ ਕੋਈ ਗੱਲ ਨਾ ਕਰ ਦੇਵੇ, ਗੱਲ ਨਾ ਕਰ ਦੇਵੇ। ਮੈਨੂੰ ਕਹਿੰਦੀ ਜਦੋਂ ਮੈਂ ਪਿੰਡ ਨੂੰ ਆਉਣੀ ਆ, ਜਾਂਦੀ ਆ ਮੰਮੀ।
ਦਰਸ਼ਨ ਹੈ ਜੀ।
ਅੱਛਾ, ਕੌਣ ਸੀ ਜਿਹਨਾਂ ਦੀ ਡੈਥ ਹੋਈ?
ਇਹ ਮੇਰੀ ਭੈਣ ਹੈ ਜੀ।
ਅੱਛਾ।
ਹਾਂ ਜੀ।
ਭਾਈ, ਕੁੜੀ ਦੇ ਵਿਆਹ ਤਾਂ ਲਓ ਪਹਿਲਾਂ ਉਹਨਾਂ
ਹੈਂ?
ਹੋਇਆ ਕੀ ਅੱਜ?
ਤੰਗ ਕਰਦਾ ਸੀ ਜੀ।
ਅੱਛਾ।
ਹਾਂ ਜੀ। ਦਾਜ ਮੰਗਦਾ ਸੀ, bullet ਮੰਗਦਾ ਸੀ।
ਹਾਂ।
ਕਿੰਨਾ ਟਾਈਮ ਹੋਇਆ?
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਗਏ ਜੀ।
ਛੇ ਮਹੀਨੇ ਹੋਏ ਨੇ ਜੀ।
ਅੱਛਾ।
ਹਾਂ ਜੀ।
ਕਿੱਥੇ ਹੋ, ਕਿੱਥੇ ਵੈਸੇ ਹੈ, ਕਿੱਥੇ ਪੇਕੇ ਕਿੱਥੇ ਹੈ?
ਸਲਾਣਾ ਤੋਂ ਜੀ।
ਸਲਾਣੇ ਤੋਂ।
ਸਲਾਣਾ ਦੁੱਲਾ ਸਿੰਘ।
ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਨੂੰ?
ਹੈਂ?
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਹਾਂ ਜੀ।
ਛੇ ਮਹੀਨੇ ਹੋ ਗਏ।
ਇੱਕ ਵਾਰੇ ਗਏ ਨੇ ਇਹ ਬਸ ਛੇ ਮਹੀਨੇ 'ਚ।
ਅੱਛਾ।
ਹਾਂ ਜੀ। ਜੇ ਕਹਿੰਦੇ ਸੀ ਜੀ, ਕੁੜੀ ਨੂੰ ਕੁੱਟਦਾ ਸੀ।
ਅੱਛਾ।
ਹਾਂ, ਨਾਲੇ ਸਾਨੂੰ ਪਰੇਸ਼ਾਨ ਕਰਦਾ ਸੀ।
ਕੀ ਕੀ ਡਿਮਾਂਡ, ਹੋਰ ਕੀ ਕਰਦਾ ਸੀ ਡਿਮਾਂਡ?
ਵੀ bullet ਦਿਓ ਮੈਨੂੰ। ਹਾਂ, ਕੰਮ ਕੋਈ ਨਹੀਂ ਸੀ ਕਰਦਾ ਜੀ। ਇਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਵੀ ਕੰਮ ਕਰਦਾ ਇਹ ਕੰਮ। ਅਸੀਂ ਪੁੱਛਿਆ, ਘਰੀ ਪਿਆ ਰਹਿੰਦਾ ਸੀ, ਕੋਈ ਕੰਮ ਨਹੀਂ ਸੀ ਕਰਦਾ।
ਨਸ਼ੇ ਨੁਸ਼ੇ ਕਰਦਾ ਸੀ?
ਪਤਾ ਨਹੀਂ ਨਸ਼ੇ ਕਰਦਾ ਹੁਣ, ਜਿਹੜਾ ਕੰਮ ਨਹੀਂ ਕਰਦਾ ਜੀ।
ਕਿੰਨੇ ਭਰਾਵਾਂ ਦੀ ਭੈਣ ਸੀਗੀ ਤੁਹਾਡੀ?
ਤਿੰਨ ਭਾਈਆਂ ਜੀ, ਇੱਕ ਭੈਣ ਸੀ।
ਚਾਰ ਭਰਾਵਾਂ ਦੀ ਇੱਕ ਭੈਣ ਸੀ?
ਨਾ, ਤਿੰਨ ਭਾਈਆਂ ਜੀ।
ਤਿੰਨ ਭਾਈ ਨੇ।
ਇੱਕ ਛੋਟੀ ਛੋਟੀ ਭੈਣ ਸੀ।
ਜਦੋਂ ਵਿਆਹ ਕੀਤਾ ਉਦੋਂ ਕਿੰਨਾ ਕੁ ਤੁਸੀਂ ਖਰਚ ਕੀਤਾ ਸੀ?
ਛੋਟੀ। ਬਹੁਤ ਵਧੀਆ ਕਰਿਆ।
ਬਾਹਰ ਅਸੀਂ ਪੂਰਾ ਟਕਮਾ ਕੀਤਾ ਜੀ।
ਹਾਂ।
ਮੁੰਡੇ ਮੁੰਡੇ ਦੇ ਇਹ ਫੈਮਿਲੀ ਦੇ ਕਿੰਨੇ ਜਾਣੇ ਨੇ?
ਇਹ ਥੋੜੇ ਜਿਹੇ ਜਾਣੇ ਆਏ ਸੀ, ਹੈਗੇ ਸੀ ਇਹ ਵੀ ਵਧੀਆ ਹੈਗੇ।
ਪੰਜਾਹ ਸੱਠ ਜਾਣੇ ਸੀਗੇ ਜੀ।
ਸਾਨੂੰ ਮੰਗ ਆ ਵੀ ਸਾਨੂੰ ਉਹ ਮਿਲਣਾ ਚਾਹੀਦਾ।
ਤੇ ਅੱਜ ਕ- ਤੁਹਾਨੂੰ ਕਿੱਦਾਂ ਪਤਾ ਲੱਗਿਆ ਜੋ ਉਹਨਾਂ ਨੇ ਕੀਤਾ ਅੱਜ ਇੱਥੇ?
ਇਹ ਘਰੇ ਫੋਨ ਕਰਿਆ ਜੀ, ਅਸੀਂ ਜਦ ਹੀ ਆਏ ਹੈਂ।
ਕਿਹਨੇ ਕੀਤਾ ਫੋਨ? ਕਿਹਨੇ ਕੀਤਾ ਫੋਨ?
ਪ੍ਰਾਹੁਣੇ ਨੇ,
ਬਾਈ ਚੁੱਪ ਕਰੋ ਤੁਸੀਂ, ਮੈਂ ਪੁੱਛ
ਮੁੰਡੇ ਦੇ ਬਾਪ ਨੇ ਕਰਿਆ ਜੀ ਫੋਨ।
ਹਾਂ, ਕੀ ਕਹਿੰਦੇ?
ਹਾਂ, ਵੀ ਐਂ ਤੇ ਐਂ ਹੋ ਗਿਆ। ਮੈਨੂੰ ਤਾਂ ਫੋਨ ਵੀ ਨਹੀਂ ਕਰਿਆ, ਮੈਂ ਤਾਂ ਕੰਮ ਤੋਂ ਆਇਆ ਜੀ, ਸਿੱਧਾ ਉਰੀ ਆਇਆ।
ਅੱਛਾ, ਤੇ ਤੁਹਾਨੂੰ ਕੀ ਕਹਿੰਦੇ, ਤੁਹਾਡੀ ਭੈਣ ਨੇ ਕੀ ਕੀਤਾ?
ਹਾਂ ਹਾਂ ਵੀ ਗਲ ਫਰਾਹਾ ਲੈ ਲਿਆ।
ਤੁਸੀਂ ਪੁੱਛਿਆ ਨਹੀਂ ਕਿਉਂ ਕੀਤਾ?
ਹਾਂ ਜੀ, ਕਰਿਆ ਜੀ ਇਹਨਾਂ ਨੇ ਜੀ।
ਤੇ ਪੁਲਿਸ ਨੂੰ ਇਤਲਾਹ ਫਿਰ ਕਿਹਨੇ ਦਿੱਤੀ ਹੈ?
ਪੁਲਿਸ ਨੂੰ ਇਹਨਾਂ ਨੇ ਹੀ ਕਰੀ ਹੈ ਜੀ, ਅਸੀਂ ਉਹ ਵਿੱਚ ਜਾ ਕੇ ਹਾਂ ਫੋਨ ਕਰਿਆ ਜੀ।
ਹੂੰ ਤੇ ਤੁਹਾਨੂੰ ਲੱਗਦਾ ਇਹਨਾਂ ਨੇ ਹੀ ਮਾਰਿਆ?
ਇਹਨਾਂ ਨੇ ਮਾਰਿਆ ਜੀ, ਨੀਲ ਪਏ ਹੋਏ ਨੇ ਕੁੜੀ ਦੇ ਜੀ।
ਅੱਛਾ।
ਹਾਂ ਜੀ, ਇਹ ਕਹਿੰਦੇ ਆਹ ਗੇਟ ਨੂੰ ਉਹ ਲਾਇਆ, ਉਹ ਗੇਟ ਜਮੇ ਓਪਨ ਖੁੱਲ੍ਹੇ ਸੀ ਜੀ ਗੇਟ।
ਹੂੰ।
ਇਹ ਕਹਿੰਦੇ ਗੇਟ ਲਾ ਕੇ ਕਰਿਆ, ਗੇਟ ਖੁੱਲ੍ਹਾ ਹੈ।
ਅੱਛਾ,
ਹਾਂ ਜੀ, ਸਲਾਣਾ ਪਿੰਡ ਆ ਜੀ, ਸਲਾਣੇ ਤੋਂ ਜੀ।
ਕੁੜੀ ਕੁੜੀ ਕਿੱਥੇ ਦੀ ਸੀ? ਹਾਂਜੀ, ਚਲਾਣਾ ਪਿੰਡ।
ਹਾਂ ਜੀ, ਸਾਨੂੰ ਵੱਧ ਤੋਂ ਵੱਧ ਉਹ ਚਾਹੀਦਾ ਜੀ, ਜਿਵੇਂ ਸਾਡੀ ਕੁੜੀ ਨਾਲ ਕਰਿਆ ਇਹਨਾਂ ਨੇ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਪਤਾ ਚੱਲਿਆ?
ਹਾਂਜੀ, ਆਹ ਹਾਂ, ਸਾਨੂੰ ਹੁਣੇ ਪਤਾ ਚੱਲਿਆ ਏ।
ਨਹੀਂ, ਇਹ ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ, ਉਮਰ ਉਹਦੀ ਤੀਹ ਸਾਲ ਦੀ ਉਮਰ ਆ ਜੀ।
ਉਹ ਕਿੰਨੀ ਉਮਰ ਕਿੰਨੀ ਹੈ? ਤੀਹ ਸਾਲ ਦੀ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਮੈਰਿਜ ਹੋਈ ਨੂੰ ਹਲੇ ਛੇ ਸੱਤ ਮਹੀਨੇ ਹੋਏ ਨੇ। ਹਾਂ ਜੀ, ਵਿਆਹ ਵਧੀਆ ਕੀਤਾ ਏ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ? ਹਾਂ,
ਪਰ ਇਹ ਨਾ ਸਾਡੇ ਨਾਲ ਕੁੜੀ ਨੇ ਗੱਲ ਕਰਨ ਦਿੰਦੇ ਸੀਗੇ।
ਨਹੀਂ, ਮਾਰਨ ਦਾ ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਕੋਈ ਡਿਮਾਂਡ ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦੇ?
ਹਾਂਜੀ, ਸਾਨੂੰ ਉਹਨੇ ਦੱਸਿਆ ਏ, ਉਹ ਸਾਡੇ ਕੋਲ ਜਾਂਦੀ ਸੀ ਜਦੋਂ ਸਾਨੂੰ ਦੱਸਦੀ ਸੀਗੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ bullet ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ bullet ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ।
ਤੁਸੀਂ ਕਿੱਦਾਂ ਕਹਿ ਰਹੇ ਤੁਸੀਂ ਕਿੱਦਾਂ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਮਾਰਿਆ ਹੋਇਆ?
ਦੇ ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ, ਅੰਦਰ ਜਾ ਕੇ ਖੁਦ ਦੇਖ ਸਕਦਾ।
ਹੂੰ।
ਉਹਦੀ ਨੀਲੀ ਤਾਂ ਕਰੀ ਪਈ ਆ ਢੂਹੀ, ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ।
ਅੱਛਾ,
ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਤੇਰਾ ਵੀਰੇ।
ਉਹਦੇ ਕੋਈ ਜਾਂਚ
ਹਾਂ, ਉਹਦੇ ਕੋਈ ਜਾਤ ਚੇਤੇ ਨਹੀਂ।
ਇਹ ਕੰਮ ਕੁਮ
ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ।
ਨਸ਼ੇ ਨੁਸ਼ੇ ਕਰਦਾ ਸੀ ਮੁੰਡਾ?
ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ।
ਕੰਮ ਕੀ ਕਰਦਾ ਸੀ ਮੁੰਡਾ ਵੈਸੇ?
ਹਾਂ,
ਮੁੰਡਾ ਕੰਮ ਕੀ ਕਰਦਾ? ਕੰਮ ਕੀ ਕਰਦਾ ਮੁੰਡਾ?
ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ। ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ। ਜਿਸ ਦਿਨ ਵਿਆਹ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ, ਚਾਲੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਂਦਾ ਏ। ਅਸੀਂ ਕਿਹਾ ਸਾਡੀ ਕੁੜੀ ਆ, ਸੁਖੀ ਵਸੂਗੀ, ਕੋਈ ਗੱਲ ਨਹੀਂ। ਪਰ ਸਾਨੂੰ ਨਹੀਂ ਪਤਾ, ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਇੱਕ ਸਿਰਫ ਇੱਕ ਮਹੀਨਾ ਕੰਮ ਤੇ ਗਿਆ, ਉਹ ਤੋਂ ਬਾਅਦ ਇਹ ਜੱਦਾ ਹੀ ਘਰੇ ਬੈਠਾ ਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂ, ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨਾਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਤੜਫਣਾ, ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ, ਠੀਕ ਆ ਗੱਲ।
ਤੇ ਪੁਲਿਸ ਕੀ ਕਹਿ ਰਹੀ?
ਸਾਡੀ ਮੰਗ ਇਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ।
ਇਹ ਹਾਂਜੀ, ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨ ਕੌਰ, ਇਹਦੀ ਕਰੀਬ ਪੰਜ ਛੇ ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ ਅੰਮ੍ਰਿਤਪਾਲ ਸਿੰਘ ਸਨ of ਬਾਘ ਸਿੰਘ ਦੇ ਨਾਮ ਅਹ ਨਾਮ ਦੇ ਲੜਕੇ ਨਾਲ, ਜਿਹੜਾ ਇਹ ਅਹ, ਸਿੰਘ ਐਵਨਿਊ ਦਾ ਰਹਿਣ ਵਾਲਾ ਸੀ, ਥਾਣਾ ਸਿਟੀ ਟੂ ਖੰਨਾ ਦਾ।
ਅੱਜ ਸਾਨੂੰ ਖਬਰ ਮਿਲੀ ਵੀ ਇਹ ਅ, ਲੜਕੀ ਦੀ ਲਾਸ਼ ਪੱਖੇ ਨਾਲ ਲਟਕ ਰਹੀ ਹੈ। ਮਿੰਟੋ ਮਿੰਟੀ ਸਾਡੀ ਪੁਲਿਸ ਪਾਰਟੀ ਗਈ, ਐਸਐਚਓ ਸਿਟੀ ਟੂ ਉੱਥੇ ਪਹੁੰਚੇ, ਅ, ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਤੇ ਹਜੇ ਉਹਨਾਂ ਦੇ ਅ, ਬਿਆਨ ਲਿਖਾ ਰਹੇ ਹੈ। ਜੋ ਉਹਨਾਂ ਦੀ ਕੁੜੀ ਦੇ ਘਰ ਦੇ ਜਿਹੜੇ ਪੇਕਾ ਪਰਿਵਾਰ ਹੈ, ਜੋ ਬਿਆਨ ਲਿਖਾਊਗਾ, ਅਸੀਂ ਕਾਰਵਾਈ ਕੀਤੀ ਜਾਊਗੀ।